ਪੰਚ ਸਰਪੰਚੀ ਦੇ election ਆ ਗਏ ਆ, ਉਹਦੇ ਸਬੰਧ ਵਿੱਚ ਪਿੰਡ ਵਾਸੀਆਂ ਨੇ ਮੀਟਿੰਗ ਕੀਤੀ ਸੀ ਵੀ ਆਪਾਂ ਪਿੰਡ ਦੇ ਵਿੱਚ ਉਹ ਕੈਂਡੀਡੇਟ ਚੁਣੀਏ ਜਿਹੜਾ ਕੱਲ੍ਹ ਨੂੰ ਕੋਈ ਕਿਸੇ ਦੀ ਝੂਠੀ ਗਵਾਹੀ ਨਾ ਦੇਵੇ, ਨਾ ਕੋਈ ਕੱਲ੍ਹ ਨੂੰ ਕਿਸੇ ਦੇ ਖਿਲਾਫ ਝੂਠੀ ਛਵੀ ਬਣਾਏ, ਜਿਹਦੀ ਉਹਦੀ ਗ੍ਰਾਂਟ ਵਾ ਉਹਦੇ ਸਾਡਾ ਸਾਰਾ ਪਿੰਡ ਸਾਂਝਾ ਉਹ ਖਰਚੇ, ਨਾਲੇ ਕੱਲ੍ਹ ਨੂੰ ਸ਼ਰਾਬ ਨਾ ਵੰਡੇ, ਪਿੰਡ 'ਚ ਨਸ਼ੇ ਨਾਲ ਅੱਗੇ ਬੱਚਿਆਂ ਦਾ ਬੇੜਾ ਗਰਕ ਹੋ ਗਿਆ ਵਾ, ਨਸ਼ੇ ਰਹਿਤ ਪਿੰਡ ਬਣਾਈਏ। ਪਤਾ
ਇਹੋ ਜਿਹਾ ਸਰਪੰਚ ਚੁਣਨਾ ਚਾਹੁੰਦੇ ਹੋ ਜਿਹੜਾ ਪਿੰਡ 'ਚ ਸੁਧਾਰ ਲਿਆ ਸਕੇ?
ਬਿਲਕੁਲ ਇਹੋ ਜਿਹਾ ਸੁਧਾਰ ਮਤਲਬ ਪਿੰਡ ਵਾਸਤੇ ਭਲਾਈ ਵਾਸਤੇ ਕੰਮ ਕਰੇ। ਜੇ ਕੋਈ ਕਿਸੇ ਦਾ ਝਗੜਾ ਹੁੰਦਾ ਉਹਨੂੰ ਪਿੰਡ ਬੈਠ ਕੇ ਮੁਕਾਏ, ਉਹਨੂੰ ਸ਼ਹਿਰ ਥਾਣਿਆਂ ਦਫ਼ਤਰਾਂ 'ਚ ਨਾ ਜਾਣ ਦੇਵੇ, ਨਾ ਅਗਾਂਹ ਜਾਣ ਦੇਵੇ। ਪਿੰਡ ਦਾ ਸਰਪੰਚ ਚਾਹਵੇ ਤਾਂ ਬੜਾ ਕੁਛ ਪਿੰਡ 'ਚ ਹੀ ਕਰ ਸਕਦਾ ਵਾ, ਜੇ ਉਹ ਨਾ ਚਾਹਵੇ।
ਜਿਹਦੇ 'ਤੇ ਸਾਰੇ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਹੋਏ। ਮੁੱਖ ਮੰਤਰੀ ਸਰ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਏਗਾ, ਉਹਨੂੰ ਗ੍ਰਾਂਟ ਵੀ ਦਿੱਤੀ ਜਾਏਗੀ, ਲੱਖਾਂ ਰੁਪਈਏ ਦਿੱਤੇ ਜਾਣਗੇ। ਉਹਦੇ ਬਾਰੇ ਕੀ ਵਿਚਾਰ ਹੈ? ਹੋ ਸਕਦਾ ਸਰਪੰਚੀ ਦਾ election ਇੱਥੇ ਸਰਬਸੰਮਤੀ ਨਾਲ ਚੋਣ?
ਪਿੰਡ ਵਾਸੀਆਂ ਗਾੜੀ ਇਹ ਬੇਨਤੀ ਕੀਤੀ ਸੀ, ਪਿੰਡ ਵਾਸੀਆਂ ਨੇ ਬੇਨਤੀ ਕੀਤੀ ਸੀ ਵੀ ਜਿਹੜਾ ਕੈਂਡੀਡੇਟ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਮੈਂ ਪਿੰਡ 'ਚ election ਦੌਰਾਨ ਸ਼ਰਾਬ ਨਹੀਂ ਪਿਆਲਾਂਗਾ, ਮੈਂ ਕੋਈ ਕਿਸੇ ਦੇ ਖਿਲਾਫ ਕੱਲ੍ਹ ਨੂੰ ਜਾ ਕੇ ਝੂਠੀ ਗਵਾਹੀ ਨਹੀਂ ਦਿਆਂਗਾ, ਮੈਂ ਕੱਲ੍ਹ ਨੂੰ ਕਿਸੇ ਦੇ ਨਾਲ ਜਾ ਕੇ ਪੰਜੀ ਛੱਬੀ ਨਹੀਂ ਝੂਠੀ ਬਣਾਵਾਂਗਾ, ਮੈਂ ਇੱਕ ਸਾਫ਼ ਸੁਥਰੀ ਸਿਆਸਤ ਕਰਾਂਗਾ। ਜਿਹੜੀ ਮੇਰੀ ਪਿੰਡ ਦੀ ਗ੍ਰਾਂਟ ਹੋਏਗੀ ਉਹ ਮੇਰੇ ਪੰਚ ਅਤੇ ਗੁਰਦੁਆਰੇ ਦਾ ਪਾਠੀ ਸਹਿਮਤੀ ਨਾਲ ਖਰਚਣਗੇ। ਮੈਂ ਗ੍ਰਾਂਟ 'ਚੋਂ ਇੱਕ ਕਮੀਜ਼ ਦੇ ਬਟਨ ਲਾਉਣ ਵਾਸਤੇ ਵੀ ਪੈਸੇ ਨਹੀਂ ਰੱਖਾਂਗਾ, ਕਿਉਂਕਿ ਇਹ ਜਿਹੜੇ ਗ੍ਰਾਂਟ ਦਾ ਪੈਸਾ ਹੁੰਦਾ ਗੁਰਦੁਆਰੇ ਮੰਦਰਾਂ ਦਾ ਚੜ੍ਹ ਚੜ੍ਹਾਵਾ ਹੁੰਦਾ। ਹਾਂ, ਦਸ ਸਾਲ ਇੱਕ ਚੀਜ਼ ਕਰਕੇ ਵੇਖੀ ਹੈ ਸਰਪੰਚੀ, ਉਹ ਦਸ ਸਾਲ ਦੌਰਾਨ ਇੱਕ ਦੋ ਮੇਰੇ ਸਾਥੀਆਂ ਨੇ ਮੇਰੇ ਕੋਲ ਗਲਤ ਪਰਚਾ ਵੀ ਕਰਾ ਲਿਆ, ਮੇਰੇ ਕੋਲ ਗਲਤ ਗਵਾਹੀਆਂ ਵੀ ਦਵਾ ਲਈਆਂ। ਮੈਂ ਸਰਪੰਚੀ ਮੇਰੀ ਦਸ ਸਾਲ ਮੁੱਕ ਗਈ, ਪਰ ਉਹ ਗਵਾਹੀਆਂ ਅਤੇ ਗਲਤ ਪਰਚੇ ਦਾ ਅਜੇ ਵੀ ਮੇਰੇ ਦਿਮਾਗ 'ਤੇ ਬੋਝ ਆ, ਉਹ ਮੇਰੇ ਮੇਰਾ ਲੇਖਾ ਜੋਖਾ ਹੋਣਾ।
ਪਿੰਡ 'ਚ ਕੋਈ ਇਹੋ ਜਿਹੇ ਬੰਦੇ ਨਜ਼ਰ ਆਉਂਦੇ ਹੈ ਜਿਹੜੇ ਮਤਲਬ ਇੱਦਾਂ ਦੇ ਕੰਮ 'ਚ ਪਿੰਡ ਵਾਸੀਆਂ ਦੀ ਨਜ਼ਰ 'ਚ ਹੋਣ?
ਵੇਖੋ ਜੀ, ਪਿੰਡ ਦੇ ਇਨਸਾਨ ਸਾਰੇ ਚੰਗੇ ਆ। ਉਹ ਸ਼ਲੋਕ ਆ ਨਾ ਕਬੀਰਾ, ਹਮ ਨਹੀਂ ਅੱਛੇ ਬੁਰਾ ਨਹੀਂ ਕੋਈ, ਸਾਰੇ ਬੰਦੇ ਚੰਗੇ ਆ। ਪਿੰਡ ਵਾਸੀਆਂ ਨੂੰ ਅਸੀਂ ਬੇਨਤੀ ਕੀਤੀ ਵੀ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਸੀਂ ਚਾਹੁੰਦੇ ਹਾਂ ਵੀ ਜ਼ਰੂਰੀ ਨਹੀਂ ਵੀ ਇੱਕ 'ਤੇ ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਉਹਨੂੰ ਖਿਲਾਰੋ, ਅਸੀਂ ਉੱਤੇ ਸਰਬਸੰਮਤੀ ਕਰਾਂਗੇ।
ਉਹਨੂੰ ਖਿਲਾਰਿਆ ਜਾਵੇ,
ਅਸੀਂ ਚਾਹੁੰਦੇ ਹਾਂ ਵੀ ਪਿੰਡ ਦਾ ਭਾਈਚਾਰਾ, ਪਿੰਡ 'ਚੋਂ ਨਸ਼ਾ ਮੁੱਕੇ। ਅਸੀਂ ਸਾਡਾ ਮਕਸਦ ਇਹ ਆ ਵੀ ਸਮੱਸਿਆਵਾਂ ਪਿੰਡ ਦੀਆਂ ਦੂਰ ਹੋਣ, ਕੋਈ ਗਲਤ ਕੰਮ ਨਾ ਪਿੰਡ 'ਚ ਹੋਏ।
ਸਮੱਸਿਆਵਾਂ ਦੂਰ ਹੋਣ।
ਸਾਰਿਆਂ ਨੂੰ ਸੱਦ ਕੇ ਬੇਨਤੀ ਕੀਤੀ ਸੀ।
ਪੰਚ ਸਰਪੰਚੀ ਦੇ election ਆ ਗਏ ਆ, ਉਹਦੇ ਸਬੰਧ ਵਿੱਚ ਪਿੰਡ ਵਾਸੀਆਂ ਨੇ ਮੀਟਿੰਗ ਕੀਤੀ ਸੀ ਵੀ ਆਪਾਂ ਪਿੰਡ ਦੇ ਵਿੱਚ ਉਹ ਕੈਂਡੀਡੇਟ ਚੁਣੀਏ ਜਿਹੜਾ ਕੱਲ੍ਹ ਨੂੰ ਕੋਈ ਕਿਸੇ ਦੀ ਝੂਠੀ ਗਵਾਹੀ ਨਾ ਦੇਵੇ, ਨਾ ਕੋਈ ਕੱਲ੍ਹ ਨੂੰ ਕਿਸੇ ਦੇ ਖਿਲਾਫ ਝੂਠੀ ਛਵੀ ਬਣਾਏ, ਜਿਹਦੀ ਉਹਦੀ ਗ੍ਰਾਂਟ ਵਾ ਉਹਦੇ ਸਾਡਾ ਸਾਰਾ ਪਿੰਡ ਸਾਂਝਾ ਉਹ ਖਰਚੇ, ਨਾਲੇ ਕੱਲ੍ਹ ਨੂੰ ਸ਼ਰਾਬ ਨਾ ਵੰਡੇ, ਪਿੰਡ 'ਚ ਨਸ਼ੇ ਨਾਲ ਅੱਗੇ ਬੱਚਿਆਂ ਦਾ ਬੇੜਾ ਗਰਕ ਹੋ ਗਿਆ ਵਾ, ਨਸ਼ੇ ਰਹਿਤ ਪਿੰਡ ਬਣਾਈਏ। ਪਤਾ
ਇਹੋ ਜਿਹਾ ਸਰਪੰਚ ਚੁਣਨਾ ਚਾਹੁੰਦੇ ਹੋ ਜਿਹੜਾ ਪਿੰਡ 'ਚ ਸੁਧਾਰ ਲਿਆ ਸਕੇ?
ਬਿਲਕੁਲ ਇਹੋ ਜਿਹਾ ਸੁਧਾਰ ਮਤਲਬ ਪਿੰਡ ਵਾਸਤੇ ਭਲਾਈ ਵਾਸਤੇ ਕੰਮ ਕਰੇ। ਜੇ ਕੋਈ ਕਿਸੇ ਦਾ ਝਗੜਾ ਹੁੰਦਾ ਉਹਨੂੰ ਪਿੰਡ ਬੈਠ ਕੇ ਮੁਕਾਏ, ਉਹਨੂੰ ਸ਼ਹਿਰ ਥਾਣਿਆਂ ਦਫ਼ਤਰਾਂ 'ਚ ਨਾ ਜਾਣ ਦੇਵੇ, ਨਾ ਅਗਾਂਹ ਜਾਣ ਦੇਵੇ। ਪਿੰਡ ਦਾ ਸਰਪੰਚ ਚਾਹਵੇ ਤਾਂ ਬੜਾ ਕੁਛ ਪਿੰਡ 'ਚ ਹੀ ਕਰ ਸਕਦਾ ਵਾ, ਜੇ ਉਹ ਨਾ ਚਾਹਵੇ।
ਜਿਹਦੇ 'ਤੇ ਸਾਰੇ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਹੋਏ। ਮੁੱਖ ਮੰਤਰੀ ਸਰ ਅਹ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਏਗਾ, ਉਹਨੂੰ ਗ੍ਰਾਂਟ ਵੀ ਦਿੱਤੀ ਜਾਏਗੀ, ਲੱਖਾਂ ਰੁਪਈਏ ਦਿੱਤੇ ਜਾਣਗੇ। ਉਹਦੇ ਬਾਰੇ ਕੀ ਵਿਚਾਰ ਹੈ? ਹੋ ਸਕਦਾ ਸਰਪੰਚੀ ਦਾ election ਇੱਥੇ ਸਰਬਸੰਮਤੀ ਨਾਲ ਚੋਣ?
ਪਿੰਡ ਵਾਸੀਆਂ ਗਾੜੀ ਇਹ ਬੇਨਤੀ ਕੀਤੀ ਸੀ, ਪਿੰਡ ਵਾਸੀਆਂ ਨੇ ਬੇਨਤੀ ਕੀਤੀ ਸੀ ਵੀ ਜਿਹੜਾ ਕੈਂਡੀਡੇਟ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਮੈਂ ਪਿੰਡ 'ਚ election ਦੌਰਾਨ ਸ਼ਰਾਬ ਨਹੀਂ ਪਿਆਲਾਂਗਾ, ਮੈਂ ਕੋਈ ਕਿਸੇ ਦੇ ਖਿਲਾਫ ਕੱਲ੍ਹ ਨੂੰ ਜਾ ਕੇ ਝੂਠੀ ਗਵਾਹੀ ਨਹੀਂ ਦਿਆਂਗਾ, ਮੈਂ ਕੱਲ੍ਹ ਨੂੰ ਕਿਸੇ ਦੇ ਨਾਲ ਜਾ ਕੇ ਪੰਜੀ ਛੱਬੀ ਨਹੀਂ ਝੂਠੀ ਬਣਾਵਾਂਗਾ, ਮੈਂ ਇੱਕ ਸਾਫ਼ ਸੁਥਰੀ ਸਿਆਸਤ ਕਰਾਂਗਾ।
ਹੂੰ।
ਜਿਹੜੀ ਮੇਰੀ ਪਿੰਡ ਦੀ ਗ੍ਰਾਂਟ ਹੋਏਗੀ ਉਹ ਮੇਰੇ ਪੰਚ ਅਤੇ ਗੁਰਦੁਆਰੇ ਦਾ ਪਾਠੀ ਸਹਿਮਤੀ ਨਾਲ ਖਰਚਣਗੇ। ਮੈਂ ਗ੍ਰਾਂਟ 'ਚੋਂ ਇੱਕ ਕਮੀਜ਼ ਦੇ ਬਟਨ ਲਾਉਣ ਵਾਸਤੇ ਵੀ ਪੈਸੇ ਨਹੀਂ ਰੱਖਾਂਗਾ, ਕਿਉਂਕਿ ਇਹ ਜਿਹੜੇ ਗ੍ਰਾਂਟ ਦਾ ਪੈਸਾ ਹੁੰਦਾ ਗੁਰਦੁਆਰੇ ਮੰਦਰਾਂ ਦਾ ਚਰਚ ਰਵਾ ਹੁੰਦਾ। ਹਾਂ, ਦਸ ਸਾਲ ਇੱਕ ਚੀਜ਼ ਕਰਕੇ ਵੇਖੀ ਹੈ ਸਰਪੰਚੀ, ਉਹ ਦਸ ਸਾਲ ਦੌਰਾਨ ਇੱਕ ਦੋ ਮੇਰੇ ਸਾਥੀਆਂ ਨੇ ਮੇਰੇ ਕੋਲ ਗਲਤ ਪਰਚਾ ਵੀ ਕਰਾ ਲਿਆ, ਮੇਰੇ ਕੋਲ ਗਲਤ ਗਵਾਹੀਆਂ ਵੀ ਦਵਾ ਲਈਆਂ। ਮੈਂ ਸਰਪੰਚੀ ਮੇਰੀ ਦਸ ਸਾਲ ਮੁੱਕ ਗਈ, ਪਰ ਉਹ ਗਵਾਹੀਆਂ ਅਤੇ ਗਲਤ ਪਰਚੇ ਦਾ ਅਜੇ ਵੀ ਮੇਰੇ ਦਿਮਾਗ 'ਤੇ ਬੋਝ ਆ, ਉਹ ਮੇਰੇ ਮੇਰਾ ਲੇਖਾ ਜੋਖਾ ਹੋਣਾ।
ਪਿੰਡ 'ਚ ਕੋਈ ਇਹੋ ਜਿਹੇ ਬੰਦੇ ਨਜ਼ਰ ਆਉਂਦੇ ਆ ਜਿਹੜੇ ਮਤਲਬ ਇੱਦਾਂ ਦੇ ਕੰਮ 'ਚ ਅ, ਅ, ਪਿੰਡ ਵਾਸੀਆਂ ਦੀ ਨਜ਼ਰ 'ਚ ਹੋਣ?
ਵੇਖੋ ਜੀ, ਪਿੰਡ ਦੇ ਇਨਸਾਨ ਸਾਰੇ ਚੰਗੇ ਆ। ਉਹ ਸ਼ਲੋਕ ਆ ਨਾ ਕਬੀਰਾ, ਹਮ ਨਹੀਂ ਅੱਛੇ ਬੁਰਾ ਨਹੀਂ ਕੋਈ, ਸਾਰੇ ਬੰਦੇ ਚੰਗੇ ਆ। ਪਿੰਡ ਵਾਸੀਆਂ ਨੂੰ ਅਸੀਂ ਬੇਨਤੀ ਕੀਤੀ ਵੀ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਸੀਂ ਚਾਹੁੰਦੇ ਹਾਂ ਵੀ ਜ਼ਰੂਰੀ ਨਹੀਂ ਵੀ ਇੱਕ 'ਤੇ ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਉਹਨੂੰ ਖਿਲਾਰੋ, ਅਸੀਂ ਉੱਤੇ ਸਰਬਸੰਮਤੀ ਕਰਾਂਗੇ।
ਉਹਨੂੰ ਖਿਲਾਰਿਆ,
ਅਸੀਂ ਚਾਹੁੰਦੇ ਹਾਂ ਵੀ ਪਿੰਡ ਦਾ ਭਾਈਚਾਰਾ, ਪਿੰਡ 'ਚੋਂ ਨਸ਼ਾ ਮੁੱਕੇ। ਅਸੀਂ ਸਾਡਾ ਮਕਸਦ ਇਹ ਹੈ ਵੀ ਸਮੱਸਿਆਵਾਂ ਪਿੰਡ ਦੀਆਂ ਦੂਰ ਹੋਣ, ਕੋਈ ਗਲਤ ਕੰਮ ਨਾ ਪਿੰਡ 'ਚ ਹੋਏ।
ਸਮੱਸਿਆਵਾਂ ਦੂਰ ਹੋਣ।
ਸਾਰਿਆਂ ਨੂੰ ਸੱਦ ਕੇ ਬੇਨਤੀ ਕੀਤੀ ਸੀ। ਪੰਚ ਸਰਪੰਚੀ ਦੇ election ਆ ਗਏ ਆ, ਉਹਦੇ ਸਬੰਧ ਵਿੱਚ ਪਿੰਡ ਵਾਸੀਆਂ ਨੇ ਮੀਟਿੰਗ ਕੀਤੀ ਸੀ ਵੀ ਆਪਾਂ ਪਿੰਡ ਦੇ ਵਿੱਚ ਉਹ ਕੈਂਡੀਡੇਟ ਚੁਣੀਏ ਜਿਹੜਾ ਕੱਲ੍ਹ ਨੂੰ ਕੋਈ ਕਿਸੇ ਦੀ ਝੂਠੀ ਗਵਾਹੀ ਨਾ ਦੇਵੇ, ਨਾ ਕੋਈ ਕੱਲ੍ਹ ਨੂੰ ਕਿਸੇ ਦੇ ਖਿਲਾਫ ਝੂਠੀ ਛਵੀ ਬਣਾਏ, ਜਿਹਦੀ ਉਹਦੀ ਗ੍ਰਾਂਟ ਵਾ ਉਹਦੇ ਸਾਡਾ ਸਾਰਾ ਪਿੰਡ ਸਾਂਝਾ ਉਹ ਖਰਚੇ, ਨਾਲੇ ਕੱਲ੍ਹ ਨੂੰ ਸ਼ਰਾਬ ਨਾ ਵੰਡੇ, ਪਿੰਡ 'ਚ ਨਸ਼ੇ ਨਾਲ ਅੱਗੇ ਬੱਚਿਆਂ ਦਾ ਬੇੜਾ ਗਰਕ ਹੋ ਗਿਆ ਵਾ, ਨਸ਼ੇ ਰਹਿਤ ਪਿੰਡ ਬਣਾਈਏ। ਪਤਾ
ਇਹੋ ਜਿਹਾ ਸਰਪੰਚ ਚੁਣਨਾ ਚਾਹੁੰਦੇ ਹੋ ਜਿਹੜਾ ਪਿੰਡ 'ਚ ਸੁਧਾਰ ਲਿਆ ਸਕੇ?
ਬਿਲਕੁਲ ਇਹੋ ਜਿਹਾ ਸੁਧਾਰ ਮਤਲਬ ਪਿੰਡ ਵਾਸਤੇ ਭਲਾਈ ਵਾਸਤੇ ਕੰਮ ਕਰੇ। ਜੇ ਕੋਈ ਕਿਸੇ ਦਾ ਝਗੜਾ ਹੁੰਦਾ, ਉਹਨੂੰ ਪਿੰਡ ਬੈਠ ਕੇ ਮੁਕਾਏ, ਉਹਨੂੰ ਸ਼ਹਿਰ ਥਾਣਿਆਂ ਦਫ਼ਤਰਾਂ 'ਚ ਨਾ ਜਾਣ ਦੇਵੇ, ਨਾ ਗਾਂਹ ਜਾਣ ਦੇਵੇ। ਪਿੰਡ ਦਾ ਸਰਪੰਚ ਚਾਹਵੇ ਤੇ ਬੜਾ ਕੁਛ ਪਿੰਡ 'ਚ ਹੀ ਕਰ ਸਕਦਾ ਵਾ, ਜੇ ਉਹ ਨਾ ਚਾਹਵੇ।
ਜਿਹਦੇ ਤੇ ਸਾਰੇ ਪਿੰਡ ਦੇ ਲੋਕਾਂ ਦਾ ਵਿਸ਼ਵਾਸ ਹੋਏ। ਮੁੱਖ ਮੰਤਰੀ ਸਰ ਅਹ ਭਗਵੰਤ ਮਾਨ ਨੇ ਐਲਾਨ ਕੀਤਾ ਕਿ ਜਿਹੜੇ ਪਿੰਡ 'ਚ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਏਗਾ, ਉਹਨੂੰ ਗ੍ਰਾਂਟ ਵੀ ਦਿੱਤੀ ਜਾਏਗੀ, ਲੱਖਾਂ ਰੁਪਈਏ ਦਿੱਤੇ ਜਾਣਗੇ। ਉਹਦੇ ਬਾਰੇ ਕੀ ਵਿਚਾਰ ਹੈ? ਹੋ ਸਕਦਾ ਸਰਪੰਚੀ ਦਾ election ਇੱਥੇ ਸਰਬਸੰਮਤੀ ਨਾਲ ਚੋਣ?
ਪਿੰਡ ਵਾਸੀਆਂ ਗਾੜੀ ਇਹ ਬੇਨਤੀ ਕੀਤੀ ਸੀ, ਪਿੰਡ ਵਾਸੀਆਂ ਨੇ ਬੇਨਤੀ ਕੀਤੀ ਸੀ ਵੀ ਜਿਹੜਾ ਕੈਂਡੀਡੇਟ ਤੁਹਾਨੂੰ ਇਹ ਵਿਸ਼ਵਾਸ ਦਿਵਾਉਂਦਾ ਵੀ ਮੈਂ ਪਿੰਡ 'ਚ election ਦੌਰਾਨ ਸ਼ਰਾਬ ਨਹੀਂ ਪਿਆਲਾਂਗਾ, ਮੈਂ ਕੋਈ ਕਿਸੇ ਦੇ ਖਿਲਾਫ ਕੱਲ੍ਹ ਨੂੰ ਜਾ ਕੇ ਝੂਠੀ ਗਵਾਹੀ ਨਹੀਂ ਦਿਆਂਗਾ, ਮੈਂ ਕੱਲ੍ਹ ਨੂੰ ਕਿਸੇ ਦੇ ਨਾਲ ਜਾ ਕੇ ਪੰਜੀ ਛੱਬੀ ਨਹੀਂ ਝੂਠੀ ਬਣਾਵਾਂਗਾ, ਮੈਂ ਇੱਕ ਸਾਫ਼ ਸੁਥਰੀ ਸਿਆਸਤ ਕਰਾਂਗਾ।
ਹੂੰ।
ਜਿਹੜੀ ਮੇਰੀ ਪਿੰਡ ਦੀ ਗ੍ਰਾਂਟ ਹੋਏਗੀ, ਉਹ ਮੇਰੇ ਪੰਚ ਅਤੇ ਗੁਰਦੁਆਰੇ ਦਾ ਪਾਠੀ ਸਹਿਮਤੀ ਨਾਲ ਖਰਚਣਗੇ। ਮੈਂ ਗ੍ਰਾਂਟ 'ਚੋਂ ਇੱਕ ਕਮੀਜ਼ ਦੇ ਬਟਨ ਲਾਉਣ ਵਾਸਤੇ ਵੀ ਪੈਸੇ ਨਹੀਂ ਰੱਖਾਂਗਾ, ਕਿਉਂਕਿ ਇਹ ਜਿਹੜੇ ਗ੍ਰਾਂਟ ਦਾ ਪੈਸਾ ਹੁੰਦਾ, ਗੁਰਦੁਆਰੇ ਮੰਦਰਾਂ ਦਾ ਚਰਚ ਰਵਾ ਹੁੰਦਾ। ਹਾਂ, ਦਸ ਸਾਲ ਇੱਕ ਚੀਜ਼ ਕਰਕੇ ਵੇਖੀ ਹੈ ਸਰਪੰਚੀ। ਉਹ ਦਸ ਸਾਲ ਦੌਰਾਨ ਇੱਕ ਦੋ ਮੇਰੇ ਸਾਥੀਆਂ ਨੇ ਮੇਰੇ ਕੋਲ ਗਲਤ ਪਰਚਾ ਵੀ ਕਰਾ ਲਿਆ, ਮੇਰੇ ਕੋਲ ਗਲਤ ਗਵਾਹੀਆਂ ਵੀ ਦਵਾ ਲਈਆਂ। ਮੈਂ ਸਰਪੰਚੀ ਮੇਰੀ ਦਸ ਸਾਲ ਮੁੱਕ ਗਈ, ਪਰ ਉਹ ਗਵਾਹੀਆਂ ਅਤੇ ਗਲਤ ਪਰਚੇ ਦਾ ਅਜੇ ਵੀ ਮੇਰੇ ਦਿਮਾਗ 'ਤੇ ਬੋਝ ਆ। ਉਹ ਮੇਰੇ ਮੇਰਾ ਲੇਖਾ ਜੋਖਾ ਹੋਣਾ।
ਪਿੰਡ 'ਚ ਕੋਈ ਇਹੋ ਜਿਹੇ ਬੰਦੇ ਨਜ਼ਰ ਆਉਂਦੇ ਆ ਜਿਹੜੇ ਮਤਲਬ ਇੱਦਾਂ ਦੇ ਕੰਮ 'ਚ ਅ, ਅ, ਪਿੰਡ ਵਾਸੀਆਂ ਦੀ ਨਜ਼ਰ 'ਚ ਹੋਣ?
ਵੇਖੋ ਜੀ, ਪਿੰਡ ਦੇ ਇਨਸਾਨ ਸਾਰੇ ਚੰਗੇ ਆ। ਉਹ ਸ਼ਲੋਕ ਆ ਨਾ ਕਬੀਰਾ, ਹਮ ਨਹੀਂ ਅੱਛੇ ਬੁਰਾ ਨਹੀਂ ਕੋਈ, ਸਾਰੇ ਬੰਦੇ ਚੰਗੇ ਆ। ਪਿੰਡ ਵਾਸੀਆਂ ਨੂੰ ਅਸੀਂ ਬੇਨਤੀ ਕੀਤੀ ਵੀ ਜਿਹੜਾ ਵੀ ਤੁਹਾਨੂੰ ਚੰਗਾ ਲੱਗਦਾ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਅਸੀਂ ਚਾਹੁੰਦੇ ਹਾਂ ਵੀ ਜ਼ਰੂਰੀ ਨਹੀਂ ਵੀ ਇੱਕ 'ਤੇ ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ ਉਹਨੂੰ ਉਹਨੂੰ ਖਿਲਾਰੋ, ਅਸੀਂ ਉੱਤੇ ਸਰਬਸੰਮਤੀ ਕਰਾਂਗੇ।
ਉਹਨੂੰ ਖਿਲਾਰਿਆ
ਅਸੀਂ ਚਾਹੁੰਦੇ ਹਾਂ ਵੀ ਪਿੰਡ ਦਾ ਭਾਈਚਾਰਾ, ਪਿੰਡ 'ਚੋਂ ਨਸ਼ਾ ਮੁੱਕੇ। ਅਸੀਂ ਸਾਡਾ ਮਕਸਦ ਇਹ ਆ ਵੀ ਸਮੱਸਿਆਵਾਂ ਪਿੰਡ ਦੀਆਂ ਦੂਰ ਹੋਣ, ਕੋਈ ਗਲਤ ਕੰਮ ਨਾ ਪਿੰਡ 'ਚ ਹੋਏ।
ਸਮੱਸਿਆਵਾਂ ਦੂਰ ਹੋਣ।
ਸਾਰਿਆਂ ਨੂੰ ਸੱਦ ਕੇ ਬੇਨਤੀ ਕੀਤੀ ਸੀ।